ਮੈਂ ਤੁਹਾਡਾ Sandhu NRI। ਅੱਜ ਵੇਖੋ ਕਤਰ ਦੇ ਵਿੱਚ ਬਾਰਿਸ਼ ਹੋ ਰਹੀ ਆ, ਬਹੁਤ ਸਹੀ ਮੌਸਮ ਹੋਇਆ ਪਿਆ ਵਾ, ਠੰਡਾ ਠੰਡਾ, ਬਹੁਤ ਵਧੀਆ ਨਜ਼ਾਰੇਦਾਰ। ਟਾਈਮ ਹੋ ਗਿਆ ਵਾ ਰਾਤ ਦਾ 1 ਤੇ ਹੁਣੇ ਡਿਊਟੀ ਤੋਂ ਆਏ ਸੀਗੇ ਤੇ ਬਾਰਿਸ਼ ਵੇਖੀ ਤੇ ਮੈਂ ਚਲੋ ਇੱਕ ਵੀਡੀਓ ਬਣਾਉਂਦੇ ਆ ਤੇ ਵੀਡੀਓ ਬਣਾਉਣ ਲੱਗ ਪਏ। ਸੋ ਦੱਸਿਓ ਹੋਰ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਆ ਕਤਰ ਦੇ ਵਿੱਚ। ਹਾਂਜੀ, ਤੇ ਬਾਰਿਸ਼ ਬਹੁਤ ਵਧੀਆ ਮਿੱਠੀ ਮਿੱਠੀ ਹੋ ਰਹੀ ਆ ਤੇ ਟਾਈਮ ਵੀ ਕਾਫੀ ਹੋ ਚੁੱਕਾ ਵਾ ਤੇ ਸੋ ਸਹੀ ਆ ਮੌਸਮ ਇੱਦਾਂ ਦਾ ਵਧੀਆ ਲੱਗਦਾ ਅੱਜ ਕੱਲ੍ਹ, ਲੇਕਿਨ ਹੈਗਾ ਥੋੜ੍ਹਾ ਠੰਡਾ ਠੰਡਾ ਵਾ, ਲੇਕਿਨ ਜ਼ਿਆਦਾ ਵੀ ਨਹੀਂ ਠੰਡਾ। ਤੇ ਇਸ ਕਰਕੇ ਥੋੜ੍ਹਾ ਜਿਹਾ ਬਾਰਿਸ਼ ਹੋ ਗਈ ਤੇ ਫਿਰ ਥੋੜ੍ਹਾ ਠੰਡਾ ਹੋ ਜਾਣਾ ਵਾ ਹੁਣ, ਹੈ ਨਾ। ਅੱਜ ਕਤਰ ਨੇ ਵਰਲਡ ਕੱਪ ਵੀ ਜਿੱਤਿਆ ਵਾ ਤੇ ਉਸ ਕਰਕੇ ਬਹੁਤ ਖੁਸ਼ੀ ਆ, ਰੱਬ ਨੂੰ ਵੀ ਖੁਸ਼ੀ ਚੜ੍ਹੀ ਅੱਜ ਵੀ ਕਤਰ ਅੱਜ ਵਰਲਡ ਕੱਪ ਜਿੱਤਿਆ, ਹੈ ਨਾ। ਬਹੁਤ ਵਧੀਆ ਗੱਲਬਾਤ ਆ ਮੌਸਮ ਦੀ, ਸਭ ਕੁਝ, ਹਰ ਇੱਕ ਚੀਜ਼।